ਇੱਕ ਹੋਰ ਸਵਾਲ ਜੋ ਬੜਾ ਪੁੱਛਿਆ ਗਿਆ, ਰੱਬ ਕਿਵੇਂ ਦਿਸਦਾ ਹੈ ਜੀ? ਕੀ ਰੱਬ ਦਿਸਦਾ ਹੈ ਜੀ? ਕਿਉਂਕਿ ਇੰਟਰਨੈਟ 'ਤੇ ਸੁਣਦੇ ਨੇ ਸਾਰੇ, ਮੈਨੂੰ ਰੱਬ ਦਿਸ ਗਿਆ, ਕੋਈ ਕਹਿੰਦਾ ਮੇਰੇ ਮੂਹਰੇ ਪ੍ਰਕਾਸ਼ ਆ ਗਿਆ, ਮੈਂ ਦਰਸ਼ਨ ਕਰ ਲਏ ਨੇ। ਇੱਥੇ ਹੁਣ ਬਹੁਤ ਵੱਡੀ ਦੁਵਿਧਾ ਹੈ, ਕਿਉਂਕਿ ਦੇਖਣ ਵਾਲਾ ਕੋਈ ਨਹੀਂ ਹੈ। ਆਹ ਸਮਝ ਲਓ ਰੱਬ ਦਾ ਪ੍ਰਕਾਸ਼ ਹੈ, ਹੁਣ ਆਪਾਂ ਗੋਬਿੰਦ ਕਹਿ ਲਈਏ, ਸਿਰਫ ਗੋਬਿੰਦ ਹੈ। ਹੁਣ ਇੱਕ ਆ ਕੇ ਕਹਿੰਦਾ ਮੈਂ ਦੇਖ ਲਿਆ, ਮੈਂ ਦੇਖ ਲਿਆ, ਆ ਮੈਂ ਕੌਣ ਹਾਂ? ਕਿਹਨੇ ਦੇਖਿਆ? ਇਹ ਤੋਂ ਬਿਨਾਂ ਤਾਂ ਦੂਜਾ ਕੋਈ ਹੈ ਨਹੀਂ। ਦੇਖਿਆ ਕਿਹਨੇ ਆ? ਮੈਂ ਦੇਖਿਆ ਜੀ। ਮੈਂ ਕੌਣ? ਮੈਂ ਅਹੰਕਾਰ। ਤੇ ਤੇਰੇ ਹੁੰਦੇ ਗੋਬਿੰਦ ਕਿੱਥੋਂ ਆ ਗਿਆ? ਇਹ ਬਸ ਇੱਕ ਦੁਨੀਆ 'ਚ ਬਣਾਇਆ ਗਿਆ ਭਰਮ ਹੈ ਫਿਲਹਾਲ ਤੇ। ਭਰਮ ਕਿਉਂ ਹੈ? ਕਿਉਂਕਿ ਜਿਹੜਾ ਦੇਖ ਰਿਹਾ ਉਹ ਦੁਚਿੱਤੀ 'ਚ ਫਸਿਆ ਹੈ, ਅਦਵੈਤ ਦੇ ਵਿੱਚ ਨਹੀਂ ਆ, ਉਹ ਦਵੈਤ ਦੇ ਵਿੱਚ ਹੈ, ਦੁਚਿੱਤੀ 'ਚ ਹੈ, ਡੁਐਲਿਟੀ 'ਚ ਹੈ। ਗੋਬਿੰਦ ਨਾਨ ਡੁਐਲਿਟੀ 'ਚ ਹੈ। ਗੋਬਿੰਦ ਨੂੰ ਦੇਖਣ ਵਾਲੀ ਕੋਈ ਹਸਤੀ ਨਹੀਂ ਹੈ, ਕਿਉਂਕਿ ਗੋਬਿੰਦ ਤੋਂ ਬਿਨਾਂ ਦੂਜੀ ਕੋਈ ਹਸਤੀ ਨਹੀਂ ਹੈ। ਇਹ ਕਹਿ ਰਿਹਾ ਮੈਂ ਦੇਖਿਆ, ਇੱਕ ਦਿਖਿਆ ਏ, ਇੱਕ ਦੇਖਣ ਵਾਲਾ ਏ। ਗੋਬਿੰਦ ਦਿਖਿਆ ਏ, ਇੱਕ ਦੇਖਣ ਵਾਲਾ ਏ, ਦੋ ਹੋ ਗਏ। ਗੁਰਬਾਣੀ ਤਾਂ ਸ਼ੁਰੂ ਹੀ ਇੱਕ ਤੋਂ ਹੁੰਦੀ ਹੈ, ਗੁਰਬਾਣੀ ਤਾਂ ਗੱਲ ਹੀ ਇੱਕ ਦੀ ਆ। ਦੂਜਾ ਕਿੱਥੋਂ ਆਇਆ? ਆਹ ਹੈ ਕੌਣ ਦੂਜਾ? ਗੱਲ ਤਾਂ ਇਹਦੀ ਹੋ ਰਹੀ ਆ, ਇੱਕ ਦੀ। ਇੱਕ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ। ਉਹ ਇੱਕ ਦਾ ਹੀ ਹੁਕਮ ਚੱਲ ਰਿਹਾ, ਉਹ ਇੱਕ ਦੇ ਹੁਕਮ ਦੀ ਹੀ ਸਾਰੀ ਕਾਰ ਹੈ। ਇਹ ਦੂਜਾ ਕੌਣ ਹੈ? ਇਸ ਤੋਂ ਬਿਨਾਂ ਕੋਈ ਨਹੀਂ ਹੈ ਇੱਕ। ਇਹਨੂੰ ਦੇਖਣ ਵਾਲਾ ਕੋਈ ਨਹੀਂ, ਅੱਖਾਂ ਉਹਨੂੰ ਦੇਖ ਨਹੀਂ ਸਕਦੀਆਂ, ਕੰਨ ਇਹਨੂੰ ਸੁਣ ਨਹੀਂ ਸਕਦੇ। ਇਹ ਐਵੇਂ ਕਹਿਣਾ ਆ ਮੈਂ ਰੱਬ ਦੇਖ ਲਿਆ, ਮੇਰੇ ਮੂਹਰੇ ਪ੍ਰਕਾਸ਼ ਪ੍ਰਗਟ ਹੋਇਆ, ਐਵੇਂ ਕਹਿਣਾ ਆ ਹਨੇਰਾ ਕਹਿ ਰਿਹਾ ਹੋਵੇ ਮੈਂ ਰੌਸ਼ਨੀ ਦੇਖ ਲਈ। ਆਹ ਸੂਰਜ ਚੜ੍ਹਿਆ ਹੋਇਆ, ਰੌਸ਼ਨੀ ਹੈ। ਜਿੱਥੇ ਰੌਸ਼ਨੀ ਹੈ, ਜਿੱਥੇ ਸੂਰਜ ਹੈ, ਉੱਥੇ ਹਨੇਰਾ ਨਹੀਂ ਹੋ ਸਕਦਾ, ਕਿਉਂਕਿ ਜਿੱਥੇ ਰੌਸ਼ਨੀ ਹੈਗੀ ਉੱਥੇ ਹਨੇਰੇ ਦੀ ਹੋਂਦ ਖਤਮ ਹੋ ਜਾਂਦੀ ਹੈ। ਜਿੱਥੇ ਗੋਬਿੰਦ ਹੈ, ਜਿੱਥੇ ਸੱਚ ਆ, ਉੱਥੇ ਮੈਂ ਝੂਠ ਨਾਂ ਦੀ ਚੀਜ਼ ਐਗਜ਼ਿਸਟ ਨਹੀਂ ਕਰ ਸਕਦੀ, ਕਿਉਂਕਿ ਸੱਚ ਨੂੰ ਆਪਣੇ ਆਪ 'ਚ ਹੋਣ ਲਈ ਦੂਜੇ ਦੀ ਜ਼ਰੂਰਤ ਨਹੀਂ ਹੈ। ਦੁਨੀਆ ਨੂੰ ਲੱਗਦਾ ਜੋ ਸਾਹਮਣੇ ਸਾਡੇ ਸੁਪਨਾ ਚੱਲ ਰਿਹਾ ਇਹੀ ਸੱਚ ਆ, ਪਰ ਇਹ ਸੁਪਨੇ ਦੀ ਗੱਲ ਹੀ ਨਹੀਂ ਹੈ। ਸੁਪਨੇ ਵਿੱਚ ਤਾਂ ਸੱਚ ਸਮਝੇ ਨਹੀਂ ਜਾ ਸਕਦੇ, ਸੁਪਨੇ ਵਾਲੇ ਦਾ ਸੱਚ ਪਤਾ ਹੀ ਨਹੀਂ ਲੱਗਣਾ ਕੀ ਹੁੰਦਾ ਕਦੇ। ਇੱਕ ਬੰਦਾ ਇੱਥੇ ਖੜ੍ਹਾ, ਉਹਨੂੰ ਪੁੱਛੋ ਆ ਕੀ ਲਿਖਿਆ, ਉਹਨੇ ਕਿਹਾ ਛੇ ਆ। ਇੱਕ ਇੱਥੇ ਖੜ੍ਹਾ, ਉਹਨੂੰ ਪੁੱਛੋ ਕੀ ਆ, ਉਹਨੇ ਕਹਿਣਾ ਨੌ ਆ। ਲੜੀ ਜਾਓ, ਆਹ ਕਹੀ ਜਾਂਦਾ ਛੇ ਆ, ਕਹਿੰਦਾ ਨੌ ਆ। ਇਹਨੂੰ ਇੱਥੋਂ ਖੜ੍ਹੇ ਨੂੰ ਨੌ ਦਿੰਦਾ, ਇਹਨੂੰ ਇੱਥੇ ਖੜ੍ਹੇ ਨੂੰ ਛੇ ਦਿੰਦਾ ਏ। ਪਰ ਜਿੱਥੇ ਸੱਚ ਹੈ ਉੱਥੇ ਨਾ ਆਹ ਏ ਨਾ ਆਹ ਏ। ਸੱਚ ਕਿਸੇ ਦੂਜੇ ਦਾ ਮੁਹਤਾਜ ਨਹੀਂ ਹੈ, ਸੱਚ ਨੂੰ ਹੋਣ ਲਈ ਦੂਜੇ ਦੀ ਜ਼ਰੂਰਤ ਨਹੀਂ ਹੈ, ਸੱਚ ਨੂੰ ਮੇਰੀ ਹੋਂਦ ਦੀ ਜ਼ਰੂਰਤ ਨਹੀਂ ਹੈ। ਸੱਚ ਮੇਰੇ ਤੋਂ ਬਿਨਾਂ ਹੀ ਐਗਜ਼ਿਸਟ ਕਰਦਾ ਆ, ਸੱਚ ਮੈਂ ਤੋਂ ਬਿਨਾਂ ਐਗਜ਼ਿਸਟ ਕਰਦਾ। ਇਹਨੂੰ ਦੇਖਣ ਵਾਲਾ ਦੂਜਾ ਕੋਈ ਹੈ ਨਹੀਂ ਆ। ਜਿੱਥੇ ਸੱਚ ਆ ਗਿਆ ਉੱਥੇ ਝੂਠ ਨਹੀਂ ਹੋ ਸਕਦਾ। ਜਿੱਥੇ ਰੌਸ਼ਨੀ ਆ ਗਈ ਉੱਥੇ ਹਨੇਰਾ ਨਹੀਂ ਹੋ ਸਕਦਾ। ਸਵੇਰੇ ਸੂਰਜ ਚੜ੍ਹਦਾ ਏ, ਸੂਰਜ ਚੜ੍ਹਦੀ ਸਾਰ ਹਨੇਰਾ ਅੱਗੇ ਅੱਗੇ ਭੱਜ ਲੈਂਦਾ ਸਾਰਾ। ਹਨੇਰੇ ਦੀ ਹੋਂਦ ਨਹੀਂ ਬਚਦੀ ਕਿਉਂਕਿ ਰੌਸ਼ਨੀ ਆ ਗਈ ਹੈ। ਅਤੇ ਜਿੱਥੇ ਰੌਸ਼ਨੀ ਆ ਗਈ ਹੈ ਉੱਥੇ ਬੈਠਾ ਹਨੇਰਾ ਕਿਵੇਂ ਕਹਿ ਰਿਹਾ ਕਿ ਮੈਂ ਦੇਖ ਲਈ ਰੌਸ਼ਨੀ? ਕਿਉਂਕਿ ਰੌਸ਼ਨੀ ਵਿੱਚ ਤਾਂ ਹਨੇਰਾ ਹੁੰਦਾ ਹੀ ਨਹੀਂ, ਸੱਚ ਦੇ ਵਿੱਚ ਤਾਂ ਦੂਜਾ ਹੁੰਦਾ ਹੀ ਨਹੀਂ, ਸੱਚ ਤੋਂ ਬਿਨਾਂ ਤਾਂ ਦੂਜਾ ਕੋਈ ਹੈ ਹੀ ਨਹੀਂ ਹੈ। ਇਹ ਸਾਰੀ ਗੱਲ ਜਿਹੜੀ ਕਹਿੰਦਾ ਮੈਂ ਰੱਬ ਦੇਖ ਲਿਆ, ਮੇਰੇ ਮੂਹਰੇ ਪ੍ਰਗਟ ਹੋ ਗਿਆ ਜੀ, ਅੱਖਾਂ ਮੂਹਰੇ ਮੇਰੇ ਪ੍ਰਕਾਸ਼ ਆ ਗਿਆ, ਸੱਚ ਮੇਰੇ ਮੂਹਰੇ ਪ੍ਰਕਾਸ਼ ਹੋ ਕੇ ਪ੍ਰਗਟ ਹੋ ਗਿਆ। ਜਿਹਦੇ ਮੂਹਰੇ ਪ੍ਰਗਟ ਹੋਇਆ ਉਹਦੀ ਹੋਂਦ ਐਗਜ਼ਿਸਟ ਨਹੀਂ ਕਰ ਸਕਦੀ ਸੱਚ ਦੇ ਮੂਹਰੇ। ਉਹ ਸਿਰਫ ਇੱਕ ਝੂਠਾ ਏ, ਮੈਂ ਦੇ ਵਿੱਚ ਫਸਿਆ ਹੋਇਆ, ਡੁਐਲਿਟੀ ਦੁਚਿੱਤੀ 'ਚ ਫਸਿਆ ਹੋਇਆ, ਦੂਜੇ ਭਾਅ 'ਚ ਫਸਿਆ ਹੋਇਆ। ਅਤੇ ਕਿਆ ਜਪ, ਕਿਆ ਤਪ, ਕਿਆ ਵਰਤ ਪੂਜਾ, ਜਾ ਕੇ ਹਿਰਦੇ ਭਾਉ ਹੈ ਦੂਜਾ। ਗੁਰਬਾਣੀ ਦੀਆਂ ਜੇ ਬਾਰਾਂ ਕਲਾਸਾਂ ਨੇ ਨਾ, ਆਹ ਜਿਹੜਾ ਕਹਿੰਦਾ ਮੈਂ ਰੱਬ ਦੇਖ ਲਿਆ, ਮੈਂ ਰੱਬ ਦੇਖ ਲਿਆ, ਮੈਂ ਰੱਬ ਦੇਖ ਲਿਆ, ਇਹ ਪੰਜਵੀਂ ਕਲਾਸ 'ਚ ਫਸਿਆ ਹੋਇਆ। ਦੇਖਿਆ ਕਿਹਨੇ ਆ? ਮੈਂ ਦੇਖਿਆ ਜੀ। ਮੈਂ ਮੈਂ ਗੱਲ ਉਹੀ ਫੇਰ ਆ ਗਈ, ਮੈਂ ਹੈ ਕੌਣ ਆ ਤੂੰ ਭਾਈ, ਕਿੱਥੋਂ ਆਇਆ ਤੂੰ, ਕਿਹਨੇ ਬਣਾਇਆ ਤੈਨੂੰ, ਕਿੱਥੇ ਹੈ ਤੇਰੀ ਹੋਂਦ? ਦੇਖਣ ਵਾਲੇ ਤੋਂ ਬਿਨਾਂ ਦੂਜਾ ਹੈ ਨਹੀਂ, ਫਿਰ ਦਿਸ ਕੀ ਗਿਆ? ਇਸ ਤੋਂ ਬਿਨਾਂ ਕੋਈ ਹੈ ਨਹੀਂ, ਫਿਰ ਦੇਖਿਆ ਕਿਹਨੇ? ਇਹ ਉਹ ਗੱਲ ਹੈ ਕਿ ਮੈਂ ਸਮੁੰਦਰ 'ਚ ਡੋਬਾ ਲਾਉਣ ਗਿਆ, ਜਾ ਕੇ ਸਮੁੰਦਰ 'ਚ ਡੁੱਬ ਗਿਆ, ਸਮੁੰਦਰ ਦਾ ਹੀ ਹਿੱਸਾ ਹੋ ਗਿਆ। ਪਰ ਜੇ ਮੈਂ ਬਾਹਰ ਆ ਕੇ ਕਹਾਂ ਕਿ ਮੈਂ ਜਾ ਕੇ ਸਮੁੰਦਰ 'ਚ ਡੁੱਬ ਆਇਆ, ਮੈਂ ਜਾ ਕੇ ਡੁੱਬ ਆਇਆ, ਮੈਂ ਜਾ ਕੇ ਡੁੱਬ ਆਇਆ, ਤੂੰ ਤਾਂ ਸਾਹਮਣੇ ਖੜ੍ਹਾ, ਡੁੱਬਿਆ ਕੌਣ ਸੀ? ਕਿਉਂਕਿ ਜਿਹੜਾ ਡੁੱਬਿਆ ਸੀ ਉਹ ਤਾਂ ਮੁੜਿਆ ਹੀ ਨਹੀਂ, ਉਹ ਤਾਂ ਬੋਲਣ ਜੋਗਾ ਰਿਹਾ ਹੀ ਨਹੀਂ, ਉਹ ਕੋਲ ਤਾਂ ਗੱਲ ਕਹਿਣ ਜੋਗੀ ਰਹੀ ਨਹੀਂ ਕੋਈ, ਨਾ ਉਹ ਦੱਸਣ ਚਾਹਵੇ, ਨਾ ਉਹ ਸੁਣਨ ਚਾਹਵੇ, ਨਾ ਉਹ ਕਹਿਣ ਚਾਹਵੇ। ਉਹਦੇ ਬਾਰੇ ਕੋਈ ਹਰੇਕ ਗੱਲ ਮੂੰਹ ਦੇ ਵਿੱਚੋਂ ਬੋਲੀ ਹੋਈ ਵੀ ਫਿੱਕੀ ਹੈ। ਹਰ ਇੱਕ ਸ਼ਬਦ, ਜਿਹੜਾ ਮਰਜ਼ੀ ਸ਼ਬਦ, ਜਿੰਨੀ ਮਰਜ਼ੀ ਸੋਹਣੀਆਂ ਗੱਲਾਂ ਬਣਾ ਬਣਾ ਕੇ ਕਹਿ ਦੇਵਾਂ, ਜਿੱਡੀ ਮਰਜ਼ੀ ਵੱਡੀ ਉਹਦੀ ਸਿਫਤ ਕਰ ਲਵਾਂ, ਫਿਰ ਵੀ ਉਹਦੇ ਸੱਚ ਅੱਗੇ ਝੂਠੀ ਹੈ। ਕਿਉਂਕਿ ਸ਼ਬਦ ਲਿਮਟਿਡ ਨੇ, ਸ਼ਬਦਾਂ 'ਚੋਂ ਆਉਂਦਾ ਹੀ ਨਹੀਂ, ਗੱਲਾਂ 'ਚੋਂ ਆਉਂਦਾ ਹੀ ਨਹੀਂ, ਅੱਖਾਂ 'ਚ ਦੇਖਣ ਨਾਲੋਂ ਆਉਂਦਾ ਹੀ ਨਹੀਂ। ਤਾਂ ਹੀ ਜਿੱਥੇ ਸੱਚ ਹੈ, ਜਿੱਥੇ ਗੋਬਿੰਦ ਹੈ, ਗੋਬਿੰਦ ਨੂੰ ਦੇਖਣ ਵਾਲੀ ਦੂਜੀ ਹਸਤੀ ਹੀ ਨਹੀਂ ਹੈ ਕੋਈ, ਉਹ ਹੈ ਹੀ ਇੱਕ। ਅਤੇ ਜਿਹੜਾ ਕਹਿੰਦਾ ਮੈਂ ਦੇਖ ਲਿਆ, ਮੈਂ ਦੇਖ ਲਿਆ, ਉਹ ਤੂੰ ਭਾਈ ਦੂਜਾ ਹੈ। ਗੱਲ ਇੱਕ ਦੀ ਹੈ ਉਰੇ, ਗੱਲ ਗੋਬਿੰਦ ਦੀ ਹੈ, ਇੱਕ ਦੀ ਹੈ, ਅਤੇ ਇੱਕ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਦੂਜਾ ਆਉਂਦਾ ਹੀ ਨਹੀਂ ਹੈ ਗੁਰਬਾਣੀ 'ਚ। ਮੈਥ ਇੱਕ ਦਾ ਇੱਕ ਦੀ ਖਤਮ ਹੋ ਜਾਂਦਾ ਸਾਡਾ, ਗੁਰਬਾਣੀ 'ਚ ਦੋ ਨਹੀਂ ਹੈ। ਦੂਆ ਮਨ ਹੈ ਜਿਹੜਾ ਕਹਿੰਦਾ ਮੈਂ ਦੇਖ ਲਿਆ। ਜੇ ਮਨ ਨੇ ਸੱਚੀ ਦੇਖ ਲਿਆ ਹੁੰਦਾ, ਇਹਦੀ ਹੋਂਦ ਖਤਮ ਹੋ ਜਾਂਦੀ, ਇੱਕ ਰਹਿ ਜਾਂਦਾ। ਪਰ ਉਹ ਤਾਂ ਕਹਿ ਰਿਹਾ ਮੈਂ ਦੇਖ ਲਿਆ, ਮਤਲਬ ਕਿ ਮੈਂ ਹਲੇ ਹੈਗਾ ਆ, ਮੈਂ ਹਲੇ ਹੈਗਾ ਆ। ਜਿਹੜਾ ਕਹਿੰਦਾ ਸੱਚ ਮੈਂ ਦੇਖ ਰਿਹਾ, ਝੂਠ ਬੈਠਾ ਕਹਿ ਰਿਹਾ ਕਿ ਮੈਂ ਸੱਚ ਦੇਖ ਲਿਆ। ਫਿਰ ਝੂਠ ਨੂੰ ਪੁੱਛੋ ਭਾਈ ਜੇ ਸੱਚ ਸੀਗਾ ਫਿਰ ਤੂੰ ਕਿੱਥੋਂ ਆ ਗਿਆ? ਰੌਸ਼ਨੀ ਦੇ ਐਗਜ਼ਿਸਟੈਂਸ ਦੇ ਵਿੱਚ ਹਨੇਰਾ ਨਹੀਂ ਹੋ ਸਕਦਾ। ਹਾਂ, ਗੁਰਬਾਣੀ 'ਚ ਇੱਦਾਂ ਦੀਆਂ ਤੁਕਾਂ ਬਹੁਤ ਨੇ ਜਿਨ੍ਹਾਂ ਤੋਂ ਭਰਮ ਪੈਂਦਾ ਦੁਨੀਆ ਨੂੰ। ਉਹਦੇ ਦਰਸ਼ਨ ਦੀ ਗੱਲ ਹੁੰਦੀ ਆ, ਉਹਨੂੰ ਵੇਖ ਲੈਣ ਦੀ ਗੱਲ ਹੁੰਦੀ ਆ। ਪਰ ਇਹਦੇ ਵਿੱਚ ਇਹ ਵੀ ਤਾਂ ਕਿਹਾ ਹੋਇਆ ਨਾਲ ਗੁਰਬਾਣੀ 'ਚ, ਅੱਖਾਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ।
ਅੱਖਾਂ ਦਾ ਕੰਮ ਨਹੀਂ, ਪੈਰਾਂ ਦਾ ਕੰਮ ਨਹੀਂ, ਕੰਨਾਂ ਦਾ ਕੰਮ ਨਹੀਂ, ਜੀਭ ਦਾ ਕੰਮ ਨਹੀਂ, ਸਕਿਨ ਦਾ ਟੱਚ ਦਾ ਕੰਮ ਨਹੀਂ। ਇਹ ਫਾਈਵ ਸੈਂਸਸ ਦਾ ਤਾਂ ਕੰਮ ਹੀ ਨਹੀਂ ਹੈਗਾ, ਆ ਹੀ ਨਹੀਂ ਸਕਦੀ ਕੰਮ ਫਾਈਵ ਸੈਂਸਸ ਉਹਦੇ ਵਿੱਚ ਸਮਝਣ ਦੇ ਵਿੱਚ ਉਹਨੂੰ। ਫਾਈਵ ਸੈਂਸਸ ਤਾਂ ਪਹਿਲਾਂ ਹੀ ਲਿਮਟਿਡ ਨੇ। ਆਹ ਰੌਸ਼ਨੀ ਦੇ ਵਿੱਚ ਵੀ ਸਾਨੂੰ ਸਾਰੇ ਕਲਰ ਨਹੀਂ ਦਿੰਦੇ, ਅੱਧੇ ਕਲਰਸ ਇਹੋ ਜਿਹੇ ਨੇ ਜਿਹੜੀ ਸਾਡੀਆਂ ਅੱਖਾਂ ਨਹੀਂ ਦੇਖ ਸਕਦੀਆਂ। ਆਵਾਜ਼ ਦੇ ਵਿੱਚ ਵੀ ਸਾਡੇ ਕੰਨ ਸਾਰੀ ਫ੍ਰੀਕੁਐਂਸੀ ਨਹੀਂ ਸੁਣ ਸਕਦੇ, ਜੀਭ ਵੀ ਸਾਡੇ ਸਾਰੇ ਤਰ੍ਹਾਂ ਦਾ ਸਵਾਦ ਨਹੀਂ ਲੈ ਸਕਦੀ। ਉਹ ਜਿਹੜੀ ਸੈਂਸਸ ਪਹਿਲਾਂ ਹੀ ਲਿਮਟਿਡ ਨੇ, ਉਹ ਸੈਂਸਸ ਨਾਲ ਕੋਈ ਰੱਬ ਦੇਖਣ ਦੀ ਗੱਲ ਕਰ ਰਿਹਾ। ਭਾਈ ਤੈਨੂੰ ਆਪਣਾ ਆਪ ਤਾਂ ਦਿਖਿਆ ਨਹੀਂ, ਰੱਬ ਦੇਖ ਲਿਆ ਹੈ। ਆਪਣੀ ਹਉਮੈ ਨਹੀਂ ਦਿਖੀ, ਰੱਬ ਦੇਖ ਲਿਆ ਹੈ। ਹਉਮੈ ਬੂਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਥ ਕਥ ਲੂਝੇ। ਤਾਂ ਹੀ ਫਿਰ ਇੱਦਾਂ ਦੇ ਲੋਕ ਦੋ ਲੋਟ ਦਸਮ ਦੁਆਰ ਵੀ ਖੋਲ੍ਹੀ ਬੈਠੇ ਨੇ, ਉਹਦੇ ਵਿੱਚ ਤੈਰੀਆਂ ਲਾਉਂਦੇ ਫਿਰਦੇ ਨੇ, ਸਾਨੂੰ ਆਹ ਹੋ ਗਿਆ ਜੀ, ਸਾਨੂੰ ਆਹ ਹੋ ਗਿਆ, ਸਾਨੂੰ ਉਹ ਹੋ ਗਿਆ, ਇਹ ਹੋ ਗਿਆ। ਪਰ ਕਿਉਂਕਿ ਇਹ ਗੱਲਾਂ ਸੁਣਨ ਨੂੰ ਸੋਹਣੀਆਂ ਲੱਗਦੀਆਂ ਨੇ, ਤਾਂ ਕਰਕੇ ਇਹ ਪ੍ਰਚਲਿਤ ਹੋ ਜਾਂਦੀਆਂ, ਪ੍ਰਚਲਿਤ ਹੋ ਜਾਂਦੀਆਂ, ਬਹੁਤ ਚੱਲਦੀਆਂ ਨੇ। ਅਤੇ ਜਿਹੜੇ ਉਹਦੇ ਦਰਸ਼ਨ ਦੀ ਗੱਲ ਹੋਈ ਆ ਗੁਰਬਾਣੀ ਦੇ ਵਿੱਚ, ਉਹਦਾ ਦਰਸ਼ਨ ਇੱਦਾਂ ਹੀ ਆ। ਆਹ ਮਰ ਗਿਆ ਜਦੋਂ, ਆਹ ਝੂਠ ਮਰ ਗਿਆ, ਜਦੋਂ ਹਨੇਰਾ ਚਲਾ ਗਿਆ, ਰੌਸ਼ਨੀ ਦੇ ਦਰਸ਼ਨ ਆਪਣੇ ਆਪ ਹੋ ਜਾਣੇ ਨੇ। ਕਿਉਂਕਿ ਫਿਰ ਦਰਸ਼ਨ ਕਰਨ ਵਾਲਾ ਰਹਿਣਾ ਨਹੀਂ ਆ ਨਾ ਜਦੋਂ, ਉਹ ਆਪ ਹੀ ਰਹਿ ਗਿਆ ਪਿੱਛੇ, ਫਿਰ ਸਮਝ ਆ ਜਾਣੀ ਆ ਵੀ ਕੀ ਗੱਲ ਆ। ਪਰ ਆਹ ਝੂਠ ਹੀ ਰਹਿਣਾ ਕਿ ਮੈਂ ਦੇਖ ਲਿਆ, ਆਹ ਸੱਚ ਹੀ ਰਹਿਣਾ ਕਿ ਸਿਰਫ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਬਿਨ ਗੋਬਿੰਦ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ। ਮੈਂ ਹੈ ਨਹੀਂ, ਇਹਨੂੰ ਦੇਖਣ ਵਾਲਾ ਗੋਬਿੰਦ ਨੂੰ ਕੋਈ ਨਹੀਂ ਆ, ਐਗਜ਼ਿਸਟ ਹੀ ਨਹੀਂ ਕਰਦਾ ਉਹ, ਉਹਦੀ ਹੋਂਦ ਹੀ ਨਹੀਂ ਆ। ਜਿਹਨੇ ਜਾਣਿਆ ਏ ਗੋਬਿੰਦ ਹੋ ਕੇ ਜਾਣਿਆ ਏ, ਜਿਹਨੇ ਜਾਣਿਆ ਏ ਆਪਾ ਮਾਰ ਕੇ ਸੱਚ ਹੋ ਕੇ ਜਾਣਿਆ ਏ। ਝੂਠ ਨਹੀਂ ਕਹਿ ਸਕਦਾ ਕਿ ਮੈਂ ਦੇਖ ਲਿਆ ਸੱਚ ਨੂੰ।